ਫੁੱਟਬਾਲ ਦਾ 6ਵਾਂ ਮਹਾਂਕੁੰਭ ਹੋਇਆ ਧੂਮਧਾਮ ਦੇ ਨਾਲ ਸਮਾਪਤ। ਕਾਹਮੇ ਦੀ ਏ ਟੀਮ ਰਹੀ ਜੇਤੂ ਅਤੇ ਮਹਾਲੋਂ ਦੀ ਬੀ ਟੀਮ ਰਹੀ ਜੇਤੂ। ਇਸ ਮੌਕੇ ਤੇ ਹਲਕਾ ਇੰਚਾਰਜ ਆਮ ਆਦਮੀ ਪਾਰਟੀ ਤੋਂ ਲਲਿਤ ਮੋਹਨ ਪਾਠਕ ਉਰਫ ਬੱਲੂ ਅਤੇ ਉਹਨਾਂ ਦੇ ਨਾਲ ਮਾਰਕੀਟ ਕਮੇਟੀ ਦੇ ਚੇਅਰਮੈਨ ਗਗਨ ਅਗਨੀਹੋਤਰੀ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ। ਇਹਨਾਂ ਤੋਂ ਇਲਾਵਾ ਨਗਰ ਕੌਂਸਲ ਰਾਹੋਂ ਦੇ ਪ੍ਰਧਾਨ ਅਮਰਜੀਤ ਸਿੰਘ ਬਿੱਟਾ ਅਤੇ ਰਾਜਕੁਮਾਰ ਸੱਭਰਵਾਲ, ਉਹਨਾਂ ਦੇ ਨਾਲ ਹੋਰ ਵੀ ਮੈਂਬਰ ਸਾਹਿਬਾਨਾਂ ਨੇ ਸ਼ਿਰਕਤ ਕੀਤੀ ਅਤੇ ਇਹ ਕਿਹਾ ਹੈ ਕਿ ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਰਹਿ ਕੇ ਖੇਡਾਂ ਵੱਲ ਵੱਧ ਤੋਂ ਵੱਧ ਧਿਆਨ ਦੇਣਾ ਚਾਹੀਦਾ ਹੈ। ਖੇਡਾਂ ਖੇਡਣ ਦੇ ਨਾਲ ਸਰੀਰ ਵੀ ਜਿਹੜਾ ਤੰਦਰੁਸਤ ਰਹਿੰਦਾ ਹੈ। ਆਓ ਦੇਖਦੇ ਹਾਂ ਵਿਸ਼ੇਸ਼ ਰਿਪੋਰਟ, Nawanshahr Time News.
ਉਹਨਾਂ ਦੀ ਇੱਕ ਬਹੁਤ ਵੱਡੀ ਸੋਚ ਹੈ, ਲੇਕਿਨ ਕਈ ਪਿੰਡ ਹਨ ਬਹੁਤ ਵਧੀਆ ਉਹਨਾਂ ਦੇ ਬੱਚਾ ਇਹ ਜਿਹੜੇ ਹੈਗੇ ਆ ਸੋਚਿਆ ਕਿ ਆਪਾਂ ਨੌਜਵਾਨ ਪੀੜ੍ਹੀ ਨੂੰ ਖੇਡਾਂ ਦੇ ਨਾਲ ਜੋੜੀਏ। ਇਹ ਜ਼ਰੂਰੀ ਚਾਹੀਦਾ ਸਾਡੇ ਸਮਾਜ ਦੇ ਵਿੱਚ। ਜੇ ਅਸੀਂ ਆਪਣੇ ਨੌਜਵਾਨ ਪੀੜ੍ਹੀ ਨੂੰ ਬਚਾਉਣਾ, ਸਾਨੂੰ ਇਹ ਬਹੁਤ ਅਤੀ ਹੀ ਜ਼ਰੂਰੀ ਹਨ। ਖੇਡਾਂ ਦੇ, ਕਬੱਡੀ ਦੇ, ਹੋਰ ਵੀ ਜਿੰਨੇ ਹੈਗੇ ਨੌਜਵਾਨਾਂ ਨੂੰ ਉਤਸ਼ਾਹ ਕਰੀਏ। ਅੱਜ ਦੇਖ ਕੇ ਬੜਾ ਮਨ ਖੁਸ਼ ਹੋਇਆ। ਪਹਿਲਾਂ ਮੁਖਤਿਆਰ ਆਏ ਜੀ, ਐਸਪੀ ਸਾਹਿਬ, ਉਹ ਵੀ ਆਪਣੇ ਇੱਥੇ ਫੁੱਟਬਾਲ ਦੀ ਟੀਮ ਦੇ ਵਿੱਚ ਸ਼ਾਮਲ ਸਨ। ਹੁਣ ਜਿਹੜੀ ਜੋ ਕਿ ਮੌਜੂਦਾ ਟੀਮ ਮਹਾਲੋਂ ਦੀ ਭੈਣ ਲੋਧੀਪੁਰ ਦੀ ਖੇਡ ਰਹੀ ਆ, ਬੜਾ ਮਨ ਕਰਦਾ ਵੀ ਇੱਥੇ ਬੈਠ ਕੇ ਦੇਖੀ ਜਾਈਏ। ਕੋਈ ਮਜਬੂਰੀਆਂ ਹਨ, ਜਾਣਾ ਪੈਂਦਾ, ਨਹੀਂ ਤਾਂ ਮਨ ਨਹੀਂ ਸੀ ਕਰਦਾ ਇੱਥੋਂ ਜਾਣੇ ਨੂੰ। ਅੱਜ ਇੱਥੇ ਸਾਡੇ ਸਾਬਕਾ ਐਮਐਲਏ ਸ਼੍ਰੀ ਅੰਗਦ ਸਿੰਘ ਜੀ ਸੈਣੀ ਨੇ, ਉਹਨਾਂ ਨੇ ਵੀ ਆਉਣਾ ਸੀ। ਉਹਨਾਂ ਦੀ ਕੱਲ ਮੈਰਿਜ ਸੀ, ਅੱਜ ਨਹੀਂ ਆ ਸਕੇ ਕਿਉਂਕਿ ਉਹਨਾਂ ਨੇ ਸਾਡੀ ਡਿਊਟੀ ਲਾਤੀ। ਸਰਜੀਤ ਭਾਜੀ ਨੇ ਸਾਨੂੰ, ਇਹਨਾਂ ਨੇ ਸਾਨੂੰ ਬੇਨਤੀ ਕੀਤੀ ਵੀ ਤੁਸੀਂ ਜ਼ਰੂਰ ਪਹੁੰਚਣਾ। ਅਸੀਂ ਇਹਨਾਂ ਦਾ ਹੁਕਮ ਸਿਰ ਮੱਥੇ ਮੰਨਦੇ ਹੋਏ ਇਹ ਸੰਗਤਾਂ ਦੇ ਦਰਸ਼ਨ ਕਰਨ ਆਏ ਆ। ਮੈਂ ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਆਂ। ਸਾਰੇ ਹੀ ਪਿੰਡ ਵਾਸੀਆਂ ਨੂੰ ਮੈਂ ਲੱਖ ਇਸ ਸਮੇਂ ਤੇ ਪਰਮਾਤਮਾ ਇਹਨਾਂ ਤੇ ਕਿਰਪਾ ਰੱਖੇ, ਗਾਹਾਂ ਵਾਸਤੇ ਵੀ ਵੱਡੇ ਪੱਧਰ ਤੇ ਇਹ ਮੈਚ ਕਰਾਉਣ ਦਾ ਇਹਨਾਂ ਦੇ ਉਤਸ਼ਾਹ ਪੈਦਾ ਕਰੇ। ਮੈਂ ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਬਹੁਤ ਬਹੁਤ ਮੁਬਾਰਕਬਾਦ ਦੇਣਾ ਪਿੰਡ ਮਹਾਲੋਂ ਦੀ ਨਵੀਂ ਬਣੀ ਪੰਚਾਇਤ ਨੂੰ ਤੇ ਇੱਥੋਂ ਦੇ ਹਰ ਵਸਨੀਕ ਨੂੰ, ਖਾਸ ਤੌਰ ਤੇ ਸਾਡੇ ਰਵੀ ਭਾਜੀ, ਸਾਡੇ ਲੱਡੂ ਮਹਾਲੋਂ ਜੀ, ਦੀਪਾ ਜੀ, ਸਾਰਿਆਂ ਨੂੰ ਮੁਬਾਰਕਬਾਦ, ਸਰਪੰਚ ਸਾਹਿਬ ਨੂੰ ਵੀ, ਕਿ ਉਹਨਾਂ ਦੀ ਇੱਛਾ ਸ਼ਕਤੀ ਦੇ ਤਹਿਤ ਇਹ ਬੜਾ ਵਧੀਆ ਅੱਜ ਦਾ ਫੁੱਟਬਾਲ ਦਾ ਮੁਕਾਬਲਾ ਹੋਇਆ ਵਾ।
ਲੋਕਾਂ ਨੇ ਤਾਂ ਇੱਥੇ ਜਿੱਤਾਂ ਹਾਰਾਂ ਦੇਖੀਆਂ ਹੋਣਗੀਆਂ, ਪਰ ਬੱਚਿਆਂ ਨੇ, ਜਿਹੜੇ ਬੱਚੇ ਨੌਜਵਾਨ ਨੇ, ਜਿਹੜੇ ਸਾਡੇ ਫਿਊਚਰ ਨੇ, ਉਹਨਾਂ ਨੇ ਕਦੀ ਜਿੱਤ ਹਾਰ, ਉਹਨਾਂ ਨੇ ਜਿੱਤ ਹਾਰ ਦਾ ਕੋਈ ਮਤਲਬ ਨਹੀਂ ਹੈ। ਉਹਨਾਂ ਨੇ ਮਤਲਬ ਹੈ ਕਿ ਬੱਚੇ ਖੇਡ ਰਹੇ ਨੇ, ਖੇਡ ਦੇਖੀ, ਖੇਡ ਦੇਖ ਕੇ ਜਿਹੜੇ ਬੱਚੇ ਹਲੇ ਪੜ੍ਹਦੇ ਨੇ, ਉਹਨਾਂ ਦੇ ਵਿੱਚ ਇੱਛਾ ਬਣੂਗੀ ਖਿਡਾਰੀ ਬਣਨ ਦੀ। ਬਹੁਤ ਬਹੁਤ ਵਧਾਈ ਦਿੰਦਾ ਕਿ ਨਸ਼ਿਆਂ ਤੋਂ ਦੂਰ ਰੱਖਣ ਦਾ ਜਿਹੜਾ ਉਪਰਾਲਾ ਇਸ ਪਿੰਡ ਨੇ ਕੀਤਾ ਵਾ, ਇਹੋ ਜਿਹੇ ਉਪਰਾਲੇ ਨੂੰ ਹਰ ਸਾਲ ਕਰਨ, ਸਾਲ 'ਚ ਦੋ ਦੋ ਵਾਰ ਕਰਨ। ਇਸ ਦੇ ਨਾਲ ਹੀ ਮੈਂ ਹਲਕਾ ਇੰਚਾਰਜ ਲਲਿਤ ਮੋਹਨ ਪਾਠਕ ਜੀ ਤੇ ਵੱਖ-ਵੱਖ ਖਿੱਤਿਆਂ ਤੋਂ, ਪਿੰਡਾਂ ਤੋਂ ਆਏ ਸਾਡੇ ਮੋਹਤਬਰ ਬੰਦੇ, ਸਾਡੇ ਸਰਪੰਚ ਸਾਹਿਬ ਅਮਰਗੜ੍ਹ ਤੋਂ ਆਏ ਨੇ, ਸਾਡੇ ਐਮਸੀ ਸਾਹਿਬਾਨ ਬਲਵਿੰਦਰ ਜੀ, ਨਿਸ਼ਾਨਵੀਰ ਜੀ, ਸਾਡੇ ਸਰਪੰਚ ਸਾਹਿਬ ਲੱਕੀ ਨਗਰ ਜੀ, ਸਿੱਧੂ ਜੀ, ਅਕਸ਼ਿਤ ਸ਼ਰਮਾ ਜੀ, ਨਵ ਮਹਾਲੋ ਜੀ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਇੱਥੇ ਦੇ ਹੌਸਲਾ ਅਫਜ਼ਾਈ ਵਾਸਤੇ ਖਿਡਾਰੀ ਪਹੁੰਚੇ ਨੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੀਪੀ ਨਛੱਤਰਕੋਟ ਜੀ, ਉਹਨਾਂ ਦੀ ਸਮੂਹ ਪੰਚਾਇਤ ਔਰ ਸਾਰੀ ਪਿੰਡ ਵਾਸੀਆਂ ਵੱਲੋਂ ਜਿਹੜਾ ਇਹ ਇੱਕ ਖੇਡ ਮੇਲਾ ਕਰਾਇਆ ਗਿਆ, ਮੈਂ ਸਾਰੇ ਪਿੰਡ ਨੂੰ ਲੱਖ ਲੱਖ ਵਧਾਈ ਦਿੰਦਾ। ਪਰ ਅੱਜ ਕੱਲ੍ਹ ਸ਼ਹੀਦਾਂ ਦਾ ਦਿਨ ਚੱਲਦੇ ਪਏ ਆ, ਅਸੀਂ ਉਹਨਾਂ ਨੂੰ ਵੀ ਪ੍ਰਣਾਮ ਕਰਦੇ ਹਾਂ ਕਿ ਉਹਨਾਂ ਨੇ ਕੁਰਬਾਨੀਆਂ ਦਿੱਤੀਆਂ, ਉਹਨਾਂ ਦੀਆਂ ਕੁਰਬਾਨੀਆਂ ਦੀ ਬਦੌਲਤ ਹੀ ਅੱਜ ਅਸੀਂ ਇਹੋ ਜਿਹੇ ਖੇਡ ਮੇਲੇ ਕਰਾ ਰਹੇ ਹਾਂ। ਬੜਾ ਮੈਚ ਦੇ ਵਿੱਚ ਬੜਾ ਇੰਟਰਸਟ ਆ ਰਿਹਾ ਸੀ ਕਿ ਦੋਨੋਂ ਹੀ ਟੀਮਾਂ, ਮੈਂ ਤਾਂ ਦੋਨਾਂ ਟੀਮਾਂ ਨੂੰ ਜੇਤੂ ਕਹੂੰਗਾ, ਕਿਉਂਕਿ ਦੋਨਾਂ ਟੀਮਾਂ ਨੇ ਕੰਪੀਟੀਸ਼ਨ ਬਹੁਤ ਵਧੀਆ ਖੇਡਿਆ ਆ, ਪੂਰੇ ਜਜ਼ਬੇ ਦੇ ਨਾਲ ਇਹ ਮੈਚ ਖੇਡਿਆ ਆ। ਜਿਹੜੀ ਆ ਮੰਗ ਪੱਤਰ ਦਿੱਤਾ ਆ, ਮੈਂ ਤੁਹਾਨੂੰ ਵਿਸ਼ਵਾਸ ਦਿਵਾਉਂਦਾ ਸਰਪੰਚ ਸਾਹਿਬ, ਤੁਸੀਂ ਤਕੜੇ ਹੋ ਜਾਓ। ਜਦੋਂ ਅਗਲੇ ਸਾਲ ਇਹਨਾਂ ਦਿਨਾਂ ਦੇ ਵਿੱਚ ਜਿਹੜਾ ਤੁਸੀਂ ਖੇਡ ਮੇਲਾ ਕਰਾਉਂਗੇ, ਉੱਥੇ ਤੁਹਾਨੂੰ ਸਟੇਡੀਅਮ ਦੇ ਦੂਜੇ ਪਾਸੇ ਪੌੜੀਆਂ ਵੀ ਮਿਲੂਗੀਆਂ, ਨਾਲ ਦੀਵਾਰ ਵੀ ਬਣੀ ਮਿਲੂਗੀ ਤੇ ਲਾਈਟਾਂ ਵੀ ਇਹਦੇ ਵਿੱਚ ਲੱਗੀਆਂ ਹੋਊਗੀਆਂ। ਮੇਰਾ ਤੁਹਾਡੇ ਨਾਲ ਵਾਅਦਾ ਆ, ਜਿਹੜੀਆਂ ਤੁਹਾਡੀਆਂ ਇਹ ਤਿੰਨ ਮੰਗਾਂ ਮੈਨੂੰ ਸਮਝ ਆ ਗਈਆਂ, ਉਹ ਤਾਂ ਮੈਂ ਜ਼ਰੂਰ ਪੂਰੀਆਂ ਕਰਾ ਕੇ ਦਊਂਗਾ। ਜਿਹੜਾ ਪਾਣੀ ਦੇ ਟੈਂਕਰ ਦੀ ਗੱਲ ਹੋਈ ਆ, ਮੈਂ ਤੁਹਾਨੂੰ ਵਿਸ਼ਵਾਸ ਦਿਵਾਉਂਦਾ ਕਿ ਮਾਨਯੋਗ ਸਾਡੇ ਇੱਥੋਂ ਦੇ ਮੈਂਬਰ ਪਾਰਲੀਮੈਂਟ ਸਰਦਾਰ ਮਲਵਿੰਦਰ ਸਿੰਘ ਕੰਗ ਜੀ ਨੇ ਅੱਜ ਇੱਥੇ ਪਹੁੰਚਣਾ ਸੀ, ਪਰ ਸ਼ਹੀਦੀ ਦਿਵਸ ਕਰਕੇ, ਦਿਨਾਂ ਕਰਕੇ ਉਹਨਾਂ ਦੀ ਡਿਊਟੀ ਅੱਜ ਸ਼੍ਰੀ ਚਮਕੌਰ ਸਾਹਿਬ ਲੱਗ ਗਈ। ਉਹਨਾਂ ਨੇ ਮੈਨੂੰ ਫੋਨ ਕੀਤਾ ਔਰ ਉਹਨਾਂ ਨੇ ਪਿੰਡ ਵਾਸੀਆਂ ਤੋਂ ਮਾਫੀ ਮੰਗੀ ਆ, ਫੇਰ ਕਿਸੇ ਦਿਨ ਲਿਆ ਕੇ ਇੱਥੇ ਪਹੁੰਚਣਗੇ। ਔਰ ਜਿਸ ਦਿਨ ਉਹ ਆਉਣਗੇ, ਮੇਰਾ ਤੁਹਾਡੇ ਨਾਲ ਵਾਅਦਾ ਹੈ ਕਿ ਤੁਹਾਨੂੰ ਪਾਣੀ ਦਾ ਟੈਂਕਰ ਮੈਂ ਉਹਨਾਂ ਕੋਲੋਂ ਲੈ ਕੇ ਦਊਂਗਾ।
ਤੁਹਾਡੇ ਜਿਹੜਾ ਇਹ ਮੰਗ ਪੱਤਰ ਆ, ਆਂਦੇ ਸਾਲ ਤੱਕ ਸਾਰੇ ਪ੍ਰੋਜੈਕਟ ਤੁਹਾਡੇ ਪੂਰੇ ਕਰਕੇ ਦਊਂਗਾ। ਤੁਸੀਂ ਤਕੜੇ ਹੋ ਕੇ ਕੰਮ ਕਰਿਓ। ਮੈਂ ਗ੍ਰਾਮ ਪੰਚਾਇਤ ਨੂੰ ਔਰ ਇੱਥੋਂ ਦੀ ਖੇਡ ਮੈਨੇਜਮੈਂਟ ਨੂੰ ਲੱਖ ਲੱਖ ਵਧਾਈ ਦਿੰਦਾ ਔਰ ਧੰਨਵਾਦ ਕਰਦਾ ਕਿ ਤੁਸੀਂ ਇਹੋ ਜਿਹੇ ਮੇਲੇ ਕਰਾਉਂਦੇ ਰਹੋ। ਸਰਕਾਰ ਤੁਹਾਡੇ ਨਾਲ ਆ। ਧੰਨਵਾਦ, ਜੈ ਹਿੰਦ।